श्री गुरु तेग बहादुर साहब जी के तीन सौ पचास में शहीद शताब्दी के लक्ष्य में एस जी पी सी द्वारा गठित उच्च स्तरीय समन्वय समिति का बैठक सोमवार को हुई बैठक में राष्ट्रपति प्रधानमंत्री गृह मंत्री लोकसभा अध्यक्ष भारत के मुख्य न्यायाधीश विभिन्न राज्यों के मुख्यमंत्रियों और विदेशों में सिख संस्था विधायकों को आमंत्रित करने पर सहमति बनी पच्चीस नवंबर को होने वाले इस मुख्य योजना में देश विदेश की जानी मानी हस्तियों और प्रसिद्ध कथावाचक एवं संगीतकार शामिल होंगे असम कश्मीर और दिल्ली के भव्य लंग नगर कीर्तन निकलेगा जो तेईस नवंबर को भी श्री अनंतपुर साहब पहुंचेगा एच जी पी सी के अध्यक्ष एडवोकेट हरिजेंद्र सिंह धामी ने बताया कि बैठक में गुरमत समागम सेमिनार नगर कीर्तन आदि के योजन की रूपरेखा पर चर्चा की गई विभिन्न नेताओं गणमान्य व्यक्तियों और विद्वानों के सार्थक सुझाव दिए गए उन्हें ਜਿਸ ਸ਼ਤਾਬਦੀ ਸਮਾਰੋਹ ਰੂਪ ਰੱਖਮ ਸ਼ਾਮਿਲ ਕੀਤਾ ਜਾਏਗਾ ਇਹ ਵੀ ਪੰਜਾਬ న్యూਸ ਦੀ ਵਿਸ਼ੇਸ਼ ਰਿਪੋਰਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਗੁਰਪੁਰਬ ਉਹ ਸਮੁੱਚਾ ਖਾਲਸਾ ਪੰਥ ਤੇ ਸਮੁੱਚੇ ਦੁਨੀਆ ਦੇ ਸਿੱਖ ਉਹ 350 ਸਾਲਾ ਸ਼ਤਾਬਦੀ ਰੂਪ ਦੇ ਵਿੱਚ ਮਨਾ ਰਹੇ ਜਿਹਦੇ ਵਿੱਚ ਗੁਰੂ ਸਾਹਿਬ ਜੀ ਦੇ ਅਨੰ ਸਿੱਖ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਉਹਨਾਂ ਦੀ ਵੀ 350 ਸਾਲਾ ਸ਼ਤਾਬਦੀ ਤੇ ਨਾਲ ਦੀ ਨਾਲ ਸਿੱਖ ਪੰਥ ਦੇ ਬਾਨੀ ਜੀ ਨੇ ਖਾਲਸਾ ਪੰਥ ਪ੍ਰਗਟ ਕੀਤਾ ਹੰਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦਾ 350 ਸਾਲਾ ਗੁਰਤਾ ਗੱਦੀ ਦੇ ਉਹ ਵੀ ਖਾਲਸਾ ਪੰਥ ਸਤਾਬਦੀਆਂ ਦੇ ਰੂਪ ਦੇ ਵਿੱਚ 350 ਸਾਲਾਂ ਦੇ ਰੂਪ ਵਿੱਚ ਮਨਾ ਰਹੇ ਆ। ਅੱਜ ਮੈਂ ਦਿਲ ਦੀਆਂ ਢਗਹਾਈਆਂ ਤੋਂ ਧੰਨਵਾਦ ਕਰਨਾ ਚਾਹਨਾ ਕਿ ਸਿੱਖ ਪੰਥ ਦਾ ਅਨੇਖੜਮਾ ਅੰਗ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਸਾਰੀ ਸੀਨੀਅਰ ਲੀਡਰਸ਼ਿਪ ਜੀਮਾ ਸਾਹਿਬ ਗਰੇਵਾਲ ਸਾਹਿਬ ਰਣੀਕੇ ਸਾਹਿਬ ਤੇ ਉਹਨਾਂ ਦੇ ਨਾਲ ਸਾਰੇ ਸਿੱਖ ਵਿਦਵਾਨ ਤੇ ਚੇਚੇ ਤੌਰ ਤੇ ਸਾਡੇ ਸਿੱਖ ਪੰਥ ਦੇ ਜਿੰਦਾ ਸ਼ਹੀਦ ਸਿੰਘ ਸਾਹਿਬ ਜਗਧਾਰ ਬਾਬਾ ਨਿਹਾਲ ਸਿੰਘ ਜੀ ਹਰਿਆ ਬੀਲਾਂ ਵਾਲੇ ਦਮਦਮੀ ਟਕਸਾਲ ਵੱਲੋਂ ਬਾਬਾ ਜੀ ਵੱਲੋਂ ਬਾਬਾ ਸਾਹਿਬ ਸਿੰਘ ਜੀ ਤੇ ਸਾਡੇ ਸਵਾਮੀ ਜੀ ਦੋਨੋਂ ਹੀ ਜਿਹੜੇ ਸਾਡੀ ਹਰੇਕ ਸ਼ਤਾਬਦੀ ਦਾ ਸ਼ਿਕਾਰ ਹੁੰਦੇ ਹੁਸ਼ਿਆਰਪੁਰ ਵਾਲੇ ਉਹ ਚੇਚੇ ਤੌਰ ਤੇ ਪਹੁੰਚੇ ਆ ਉਹਨਾਂ ਦੇ ਨਾਲ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਉਹਨਾਂ ਦੇ ਉੱਤਰਧਿਕਾਰੀ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਉਹਨਾਂ ਮਹਾਪੁਰਸ਼ਾਂ ਦੀ ਤਰਫ਼ ਤੋਂ ਬਾਬਾ ਸੁੱਖਾ ਜੀ ਲੋਪੋਕੇ ਵਾਲੇ ਮਹਾਪੁਰਸ਼ ਬਾਹਰ ਆ ਉਹਨਾਂ ਵੱਲੋਂ ਵੀ ਉਹਨਾਂ ਦੇ ਉੱਤਰਧਿਕਾਰੀ ਇੱਥੇ ਪਹੁੰਚੇ ਆ ਤੇ ਸਿੱਖ ਵਿਦਵਾਨ ਤੇ ਚੇਚੇ ਤੌਰ ਤੇ ਦਿੱਲੀ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਪਰਮਜੀਤ ਸਿੰਘ ਜੀ ਸ਼ਰਨਾ ਔਰ ਸਰਦਾਰ ਮਨਜੀਤ ਸਿੰਘ ਜੀ ਜੀਕੇ ਸਾਭਕਾ ਪ੍ਰਧਾਨ ਤੇ ਸਿੱਖ ਵਿਦਵਾਨਾਂ ਦੇ ਵਿੱਚੋਂ ਸਾਡੇ ਡਾਕਟਰ ਬਲਕਾਰ ਸਿੰਘ ਜੀ ਡਾਕਟਰ ਪਰਮਵੀਰ ਸਿੰਘ ਜੀ ਪਟਿਆਲਾ ਯੂਨੀਵਰਸਿਟੀ ਤੋਂ ਉਹਨਾਂ ਦੇ ਨਾਲ ਸਾਡੇ ਸਰਦਾਰ ਕੇਰ ਸਿੰਘ ਜੀ ਇੰਦਰਜੀਤ ਸਿੰਘ ਜੀ ਗੋਗਵਾਣੀ ਡਾਕਟਰ ਅਮਰਜੀਤ ਸਿੰਘ ਜੀ ਡਾਕਟਰ ਹਰਭਜਨ ਸਿੰਘ ਜੀ ਦੇਰਾ ਦੂਨ ਉਹਨਾਂ ਦੇ ਨਾਲ ਸਾਡੇ ਦੂਸਰੇ ਜਿਹੜੇ ਸਤਕਾਰਤ ਜਿਹੜੇ ਸਿੱਖ ਵਿਦਵਾਨ ਆ ਉਹ ਵੀ ਸਾਰਿਆਂ ਨੇ ਸ਼ਮੂਲ ਦੇ ਦਿੱਤੀ ਜਿਨ੍ਹਾਂ ਦੀ ਲਿਸਟ ਹੁਣੇ ਸਾਰੀ ਜਾਰੀ ਕਰ ਦਿੱਤੀ ਜਾਊਗੀ ਸਰਦਾਰ ਗਰਮੀਤ ਸਿੰਘ ਜੀ ਗੁਰੂ ਗਵਿੰਦ ਸਿੰਘ ਸਟੱਡੀ ਸਰਕਲ ਵੱਲੋਂ ਤੇ ਉਹਨਾਂ ਦੇ ਪ੍ਰਧਾਨ ਉਹ ਵੀ ਚੇਚੇ ਤੌਰ ਤੇ ਇੱਥੇ ਪਹੁੰਚੇ ਆ ਸੋ ਸਾਰਿਆਂ ਦਾ ਹੀ ਧੰਨਵਾਦ ਕਰਦਾ ਮੈਂ ਹੋਰ ਵੀ ਬਹੁਤ ਸਾਰੀਆਂ ਚਕੀਤਾਂ ਪਹੁੰਚੀਆਂ ਸਾਰਿਆਂ ਦਾ ਨਾਮ ਬਾਅਦ ਚ ਜਾਰੀ ਕਰ ਦਿਆਂਗੇ ਅੱਜ ਮੁੱਖ ਤੌਰ ਦੇ ਉੱਤੇ ਜਿਹੜੀ ਵੱਡੀ ਬੇਦਬਾਦੀ ਦੇ ਨਾਲ ਕਿਉਂਕਿ ਸਹਿਬ ਗੁਰੂ ਤੇਗ ਬਹਾਦਰ ਪਾਸ਼ਾ ਦੀ ਇਹ ਜਿਹੜੀ ਸ਼ਹੀਦੀ ਗੁਰਪੁਰਪਿਆ ਇਹ ਸਮੁੱਚੀ ਮਨੁੱਖਤਾ ਨੂੰ ਸਮਰਪਿਤ ਤੇ ਖਾਸ ਕਰਕੇ ਇੱਕ ਉਸ ਵੇਲੇ ਦੇ ਧਰਮ ਜਿਹੜੇ ਪੰਡਿਤ ਕਿਰਪਾ ਰਾਮ ਜੀ ਦੇ ਰੂਪ ਦੇ ਵਿੱਚ 사ਤਗੁਰ ਜੀ ਕੋਲ ਪਾਸ ਪੁਕਾਰ ਲੈ ਕੇ ਪਹੁੰਚੇ ਸੀ ਤੇ 사ਤਗੁਰજી ਨੇ ਉਹਨਾਂ ਪ੍ਰਤੀ ਆਪਣਾ ਪਿਆਰ ਤੇ ਸਤਕਾਰ ਆਪਣਾ ਬਲੀਦਾਨ ਵੀ ਦਿੱਤਾ। ਤੋਂ ਉਹਨਾਂ ਸਾਰਿਆਂ ਨੂੰ ਸੰਮੂਲਿਤ ਇਕਤਾ ਹੋਵੇ। ਸਮੁੱਚੇ ਦੇਸ਼ ਤੇ ਵਿਦੇਸ਼ ਦੇ ਸਿੱਖ ਵੀ ਇਕੱਠੇ ਹੋਣ। ਉਹ ਤੋਂ ਇਲਾਵਾ ਸਾਰੀਆਂ ਜਿੰਨੀਆਂ ਵੀ ਦੂਸਰੇ ਧਰਮਾਂ ਦੇ ਨਾਲ ਸੰਬੰਧਿਤ ਉਹ ਸ਼ਖਸੀਅਤਾਂ ਉਹ ਵੀ ਇੱਥੇ ਸ਼ਾਮਲ ਹੋਣ। ਉਹ ਸਾਰਿਆਂ ਨੂੰ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਖੁੱਲਾ ਸੱਦਾ ਵੀ ਦਿੱਤਾ ਜਾਊਗਾ ਤੇ ਉਹਨਾਂ ਨੂੰ ਜਾ ਕੇ ਵੀ ਸੱਦੇ ਦਿੱਤੇ ਜਾਣਗੇ ਇਹ ਅੱਜ ਦੀ ਮੀਟਿੰਗ ਦੇ ਵਿੱਚ ਇੱਥੇ ਬੈਠ ਕੇ ਫੈਸਲਾ ਹੋਇਆ ਉਹ ਤੋਂ ਇਲਾਵਾ ਦੇਸ਼ ਦੇ ਪ੍ਰਧਾਨ ਮੰਤਰੀ ਦੇਸ਼ ਦੇ ਰਾਸ਼ਟਰਪਤੀ ਤੇ ਦੇਸ਼ ਦੇ ਪਾਰਲੀਮੈਂਟ ਲੋਕ ਸਭਾ ਦੇ ਸਪੀਕਰ ਉਹਨਾਂ ਨੂੰ ਵੀ ਜਾ ਕੇ ਸੱਦੇ ਦਿੱਤੇ ਜਾਣਗੇ ਤਾਂ ਕਿ ਗੁਰੂ ਸਾਹਿਬ ਜੀ ਦੀ ਇਸ ਪਵਿੱਤਰ ਸ਼ਤਾਬਦੀ ਦੇ ਵਿੱਚ ਉਹ ਸਾਰੇ ਆ ਕੇ ਸ਼ਮੂਲੀਅਤ ਕਰਨ ਉਹ ਤੋਂ ਇਲਾਵਾ ਇਹ ਵੀ ਇੱਥੇ ਇੱਕ ਵਿਚਾਰਧਾਰਾ ਆਈ ਤੇ ਮੈਂ ਸਮਝਦਾ ਇਹ ਵੀ ਬਹੁਤ ਸਾਡੇ ਲਈ ਅਹਿਮ ਆ ਕਿ ਦੁਨੀਆ ਭਰ ਤੋਂ ਜਿਨ੍ਹਾਂ ਜਿਨ੍ਹਾਂ ਮੁਲਕਾਂ ਦੇ ਵਿੱਚ ਐਸਲੇ ਵੀ ਵੀ ਕੀ ਕੀ ਪਾਰਲੀਮੈਂਟ ਮੈਂਬਰ ਵੀ ਐ ਸਿੱਖਾਂ ਦੇ ਜਾਂ ਪੰਜਾਬੀਆਂ ਦੇ ਰੂਪ ਦੇ ਵਿੱਚ ਉਹਨਾਂ ਸਾਰਿਆਂ ਨੂੰ ਵੀ ਖੁੱਲਾ ਸੱਦਾ ਸੱਦੇ ਉਧਾਂ ਭੇਜਾਂਗੇ ਵੀ ਬਈ ਐਮ ਐਲ اے ਤੇ ਐਮ ਪੀ ਦੇ ਰੂਪ ਦੇ ਵਿੱਚ ਵਰਲਡ ਵਾਈਡ ਜਿੰਨੀਆਂ ਵੀ ਸ਼ਕਤੀਆਂ ਆ ਉਹ ਸਾਰੀਆਂ ਇਹਦੇ ਵਿੱਚ ਸਮੂਲੀਅਤ ਕਰਨ ਤੇ ਉਹਨਾਂ ਸਾਰਿਆਂ ਦੇ ਨਾਲ ਸੰਪਰਕ ਵੀ ਕੀਤਾ ਜਾਊਗਾ ਤੇ ਦੂਸਰਾ ਸਾਰੇ ਮੁੱਖ ਮੰਤਰੀ ਜਿੰਨੇ ਵੀ ਆ ਸਾਰੀਆਂ ਸਟੇਟਾਂ ਦੇ ਉਹਨਾਂ ਨਾਲ ਸੰਪਰਕ ਕੀਤਾ ਜਾਊਗਾ ਉਹ ਟੀਮ ਇੱਕ ਬਣ ਜਾਊਗੀ ਇਹ ਉਹ ਸਾਰਿਆਂ ਨਾਲ ਸੰਪਰਕ ਕਰੂਗੀ ਕਿ ਉਹ ਆਪਣੇ ਆਪਣੇ ਅਸੈਂਬਲੀ ਦੇ ਵਿੱਚ ਤੇ ਮੁਲਕ ਦੇ ਪ੍ਰਧਾਨ ਮੰਤਰੀ ਉਹ ਆਪਣੇ ਪਾਰਲੀਮੈਂਟ ਦੇ ਵਿੱਚ ਇੱਕ ਦਿਨ ਦਾ ਵਿਸ਼ੇਸ਼ ਸੈਸ਼ਨ ਵੀ ਰੱਖਣ ਜਿਹੜਾ ਕੇਵਲ ਤਾਂ ਕੇਵਲ ਗੁਰੂ ਸਾਹਿਬ ਜੀ ਨੂੰ ਸਮਰਪਿਤ ਹੋਵੇ ਸੋ ਇਹ ਵੀ ਅੱਜ ਇਹ ਜਿਹੜਾ ਇੱਥੇ ਬੈਠ ਕੇ ਫੈਸਲਾ ਕੀਤਾ ਗਿਆ ਤੇ ਅਚੇਚੇ ਤੌਰ ਤੇ ਇੱਕ ਕਾਫੀ ਟੇਬਲ ਜਿਹੜਾ ਆ ਉਹ ਵੀ ਵੱਡਾ ਤਿਆਰ ਕੀਤਾ ਜਾਊਗਾ ਤੇ ਨਾਲ ਦੀ ਨਾਲ ਇਸ ਦੇਸ਼ ਦੇ ਚੀਫ ਜਸਟਿਸ ਆਫ ਇੰਡੀਆ ਉਹਨਾਂ ਨੂੰ ਵੀ ਬੇਨਤੀ ਕੀਤੀ ਜਾਊਗੀ ਜਾ ਕੇ ਕਿ ਉਹ ਵੀ ਇਹਦੇ ਵਿੱਚ ਆ ਕੇ ਸ਼ਮੂਲੀਅਤ ਕਰਨ ਸੋ ਉਹ ਤੋਂ ਇਲਾਵਾ ਦੇਸ਼ ਦੀਆਂ ਵੱਡੀਆਂ ਯੂਨੀਵਰਸਿਟੀਆਂ ਵਿੱਚ ਸੈਮੀਨਾਰ ਕਿਉਂਕਿ ਪੰਜ ਅਸੀਂ ਕਰਨੇ ਆ ਉਹ ਵੀ ਵੱਡੀਆਂ ਸੰਸਥਾਵਾਂ ਦੇ ਨਾਲ ਸੰਪਰਕ ਕਰਕੇ ਉਹਦੇ ਵਿੱਚੋਂ ਦਿੱਲੀ ਤੇ ਪੰਜਾਬ ਤੇ ਹਰਿਆਣਾ ਉਹ ਸਾਰੇ ਜਿਹੜੇ ਆ ਸੈਮੀਨਾਰ ਗੁਰੂ ਸਾਹਿਬ ਜੀ ਦੀ ਉਸ ਪਵਿੱਤਰ ਯਾਦ ਨੂੰ ਸਮਰਪਿਤ ਜਿਹੜੇ ਕੀਤੇ ਜਾਣਗੇ ਤੇ ਸਭ ਤੋਂ ਵੱਡਾ ਕਿਉਂਕਿ ਮੇਰੇ ਸਾਰੇ ਸਾਥੀ ਬੈਠੇ ਆ ਇੱਕ ਸੁਝਾਅ ਆਇਆ ਸੀ ਕਿ ਅੱਜ মিডিਆ ਦਾ ਜੋਗਿਆ ਤੇ মিডিਆ ਕਈ ਵਾਰੀ ਬਹੁਤ ਗਲਤ ਕਰ ਰਿਹਾ ਉਸ ਕਾਰਜ ਲਈ ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਵਿੱਚ ਸਾਡਾ ਉੱਥੇ ਧਾਰਮਿਕ ਵਿਹਾਨ ਹੈ ਆ ਉਹ ਸਾਡਾ ਡਿਪਾਰਟਮੈਂਟ ਹੈ ਵੱਡਾ ਉਹਨਾਂ ਨੂੰ ਡਾਕਟਰ ਪ੍ਰਿਤਪਾਲ ਸਿੰਘ ਨੂੰ ਉਹਨਾਂ ਨੂੰ ਇਹ ਸਾਰਾ ਅਜਾਇਬ ਕਰਾਂਗੇ ਕਿ ਇਹਦੇ ਵਿੱਚ ਜਿਹੜੀਆਂ ਸੋਧਾਂ ਕਰਨ ਵਾਲੀਆਂ ਉਹ ਸਾਰੀਆਂ ਸੋਧਾਂ ਕੀਤੀਆਂ ਜਾਣ ਸੋ ਉਹਦੇ ਨਾਲ ਦੀ ਨਾਲ ਮੇਰਾ ਇੱਕ ਆਪਣਾ ਵੀ ਵਿਚਾਰ ਸੀ ਤੇ ਇਹ ਸਾਰੇ ਸ਼ੈਤ ਵੀ ਆ ਕਿ ਗੁਰੂ ਤੇਗ ਬਹਾਦਰ ਪਾਸ਼ਾ ਦੇ ਨਾਂ ਤੇ ਚੇਅਰ ਵੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਚ ਸਥਾਪਿਤ ਕੀਤੀ ਜਾਊਗੀ ਤਾਂ ਕਿ ਸਦੀਵ ਕਾਲ ਇਹ ਪਤਾ ਵੀ ਲੱਗੇ ਵੀ ਸ਼ਿਤਾਬਦੀਆਂ ਦੇ ਵਿੱਚ ਇਹ ਠੀਕ ਹੈ ਨਗਰ ਕੀਰਤਨ ਤੇ ਹੋਰ ਸਾਰੇ ਕਾਰਜ ਹੋਣੇ ਆ ਇਹ ਵੀ ਕਾਰਜ ਇਦਾਂ ਦੇ ਜਿਹੜੇ ਇਹ ਵੀ ਜ਼ਰੂਰ ਕੀਤੇ ਜਾਣਗੇ ਸੋ ਇੱਕ ਹੋਰ ਜਿਹੜਾ ਵੱਡਾ ਸੁਝਾਅ ਸੀ ਉਹ ਅਸੀਂ ਖਾਲਸਾ ਕਾਲਜ ਪਟਿਆਲੇ ਦੇ ਸਪੁਰਦ ਕੀਤਾ ਇਹ ਦੋ ਕਰੈਕਟ ਅਸੀਂ ਛਾਪੇ ਆਜ ਤੇ ਉਹ ਜਿਹੜੇ ਪੰਜਾਬੀ ਤਾਂ ਹਿੰਦੀ ਦੇ ਵਿੱਚ ਛਾਪ ਦਿੱਤੇ ਆ ਅੰਗਰੇਜ਼ੀ ਦੇ ਵਿੱਚ ਵੀ ਛਾਪ ਦਿੱਤੇ ਜਾਣਗੇ ਉਹਨਾਂ ਦਾ ਸਾਰਿਆਂ ਦਾ ਵੱਖ-ਵੱਖ ਪਿਛਾਵਾ ਚ ਟਰਾਂਸਲੇਸ਼ਨ ਕਰ ਲਈ ਵੀ ਖਾਲਸਾ ਕਾਲਜ ਪਟਿਆਲੇ ਦੀ ਜ਼ਿੰਮੇਵਾਰੀ ਲਈ ਆ ਕਿ ਉਹ ਛੇਤੀਆਂ ਨੂੰ ਛਾਪ ਕੇ ਟਰਾਂਸਲੇਸ਼ਨ ਕਰਾ ਕੇ ਕਰੋਬੋਰੇਟ ਕਰਾ ਕੇ ਤੇ ਉਹਨੂੰ ਸਾਰੇ ਛਾਪ ਕੇ ਬੱਕ ਬੱਕ ਪੁਸ਼ਾਵਾਂ ਦੇ ਵਿੱਚ ਜਿੱਦਾਂ ਗੱਲ ਕਰਨਾਟਕਾ ਦੇ ਵਿੱਚ ਬੰਗਲੌਰ ਉਹ ਕਹਿੰਦੇ ਸਾਡੀ ਲੈਂਗੁਏਜ ਦੇ ਵਿੱਚ ਅਸੀਂ ਆਪ ਹੀ ਛਾਪਾਂਗੇ ਤੁਹਾਨੂੰ ਪੀਡੀਐਫ ਭੇਜ ਦਿਆਂਗੇ ਤੁਸੀਂ ਸਾਨੂੰ ਛਾਪ ਕੇ ਭੇਜ ਦੇਓ ਸੋ ਬੱਕ ਬੱਕ ਸੂਬਿਆਂ ਦੇ ਵਿੱਚ ਹੁਣ ਸਾਡੇ ਜਿੱਦਾਂ ਆਸਨ ਸੋਲ ਵਿਖੇ 27 ਤਰੀਕ ਨੂੰ ਸਤਬੁਰ지 ਦੀ ਸ਼ਾਭ ਨੂੰ ਸਮਰਪਿਤ ਉੱਤੇ ਫੰਕਸ਼ਨ ਆ ਇਦਾਂ ਵੱਖ-ਵੱਖ ਸਟੇਟਾਂ ਦੇ ਵਿੱਚ ਜਿਹੜੇ ਫੰਕਸ਼ਨ ਅਸੀਂ ਉਹ ਆਯੋਜਨ ਕਰਨ ਜਾ ਰਹੇ ਹਾਂ ਸੋ ਉਹਦੇ ਨਾਲ ਦੀ ਨਾਲ ਦੋ ਮਹਾਨ ਨਗਰ ਕੀਰਤਨ ਇੱਕ ਨਗਰ ਕੀਰਤਨ ਜਿਹੜਾ ਉਹ ਆਸਾਮ ਤੋਂ ਚਾਲੇ ਪਾਊਗਾ ਜਿਹਦਾ ਲਗਭਗ ਰੂਟ ਵੀ ਬੈਠ ਕੇ ਅਸੀਂ ਤੈਅ ਕਰਾਂਗੇ ਤੇ ਕੀਤਾ ਵੀ ਆ ਉਹ ਲਗਭਗ 23 ਨਵੰਬਰ ਨੂੰ ਸਾਰੇ ਇਸ ਭਾਰਤਵਾਰਸ਼ ਦੀਆਂ ਵੱਡੀਆਂ ਸਟੇਟਾਂ ਜਿੱਥੇ ਜਿੱਥੇ ਗੁਰੂ ਸਾਹਿਬ ਗਏ ਆ ਸਾਰੇ ਤਾਂ ਨਹੀਂ ਟੱਚ ਕੀਤੇ ਜਾ ਸਕਦੇ ਉਹ ਸਾਡਾ ਨਗਰ ਕੀਰਤਨ ਉਥੋਂ ਸਾਮ ਤੋਂ ਬ੍ਰੰਭ ਹੋ ਕੇ ਉਹ 23 ਨਵੰਬਰ ਨੂੰ ਸ਼੍ਰੀ ਆਨੰਦਪੁਰ ਸਾਹਿਬ ਵਿਖੇ ਉਹਨਾਂ ਦੀ ਆ ਕੇ ਸਮਾਪਤੀ ਹੋਊਗੀ ਦੂਸਰਾ ਨਗਰ ਕੀਰਤਨ ਮਟੌਰ ਤੋਂ ਜਿੱਥੋਂ ਪੰਡਤ ਕਿਰਪਾ RAM ਜੀ ਫਰਿਆਦ ਲੈ ਕੇ ਆਏ ਉਹ ਅਸੀਂ ਉਥੋਂ ਸ਼ੁਰੂ ਕਰਾਂਗੇ ਅਰਦਾਸ ਕਰਕੇ ਉਸੇ ਸਥਾਨ ਤੋਂ ਤੇ ਜਤਨ ਕਰਾਂਗੇ ਵੀ ਉਥੋਂ ਦੇ ਵੀ ਲੋਕ ਜਿਹੜੇ ਕਸ਼ਮੀਰ ਦੇ ਆ ਖਾਸ ਕਰਕੇ ਦੂਸਰੇ ਭਾਈਚਾਰ ਨਾਲ ਸੰਬੰਧ ਉਹਨਾਂ ਸਾਰਿਆਂ ਨੂੰ ਨਾਲ ਤੋੜ ਕੇ ਤੇ ਉਹ ਨਗਰ ਕੀਰਤਨ ਪੜਾ ਡੜ ਪੜਾ ਜਿਹੜਾ ਆ ਉਹ ਆ ਕੇ ਆਨੰਦਪੁਰ ਸਾਹਿਬ ਸਮਾਪਤੀ ਹੋਊਗੀ ਦੂਸਰਾ ਇੱਕ ਨਗਰ ਕੀਰਤਨ ਕਿਉਂਕਿ ਸਿੱਖ ਪੰਥ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਤੇ ਉਹਨਾਂ ਦੇ ਨਾਲ ਲੱਖੀ ਸ਼ਾਹ ਬਨਜਾਰਾ ਉਹਨਾਂ ਦੋਹਾਂ ਦਾ ਬਹੁਤ ਵੱਡਾ ਯੋਗਦਾਨ ਆ ਕਿ ਮੈਂ ਸੋਚਦਾ ਵੀ ਗੁਰੂ ਸਾਹਿਬ ਨੇ ਕਿੱਡੀ ਆਪਦੀ ਨੂੰ ਸਮਰਪਿਤ ਇੱਕ ਜਿਹੜਾ ਉਹਦੇ ਵਿੱਚ ਵੱਡੇ ਜਿਹੜੇ ਸ਼ੰਕਰਾਚਾਰੀਆ ਇਹਨਾਂ ਦੇ ਦੂਸਰੇ ਧਰਮਾਂ ਨਾਲ ਸੰਬੰਧਿਤ ਉਹਨਾਂ ਨੂੰ ਸਾਰਿਆਂ ਨੂੰ ਪੱਤਸਾ ਦੇਾਂਗੇ ਖੁੱਲਾ ਫੇ ਉਹ ਚੇਚੇ ਤੌਰ ਤੇ ਇਹਦੇ ਵਿੱਚ ਸ਼ਮੂਲੀਅਤ ਕਰਨ ਨਾਲ ਦੀ ਨਾਲ ਇਸ ਵਾਰ ਜਿੰਨੇ ਵੀ ਸਾਡੇ ਧਾਰਮਿਕ ਪ੍ਰੀਖਿਆ ਆ ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸਮਰਪਿਤ ਉਹ ਐਗਜ਼ਾਮ ਲੈ ਜਾਣਗੇ ਤੇ ਨਾਲ ਦੀ ਨਾਲ ਇੱਕ ਹੋਰ ਵੱਡਾ ਵਿਚਾਰ ਜਿਹੜਾ ਉਹ ਸਾਰੀ ਜਿੰਨੇ ਵੀ ਬੁਲਾ ਰਹੇ ਸੀ ਉਹਨਾਂ ਸਾਰਿਆਂ ਨੇ ਫੋਕਸ ਕੀਤਾ ਕਿ ਆਪਾਂ ਗੁਰੂ ਨਾਨਕ ਦੇਵ ਪਾਤਸ਼ਾਹ ਦੇ 550 ਸਾਲਾ ਪ੍ਰਕਾਸ਼ ਦਿਹਾੜੇ ਨੂੰ ਮੁਕ ਜਿਹੜੇ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਉਹਨਾਂ ਨੇ ਉੱਥੇ ਐਲਾਨ ਕੀਤਾ ਸੀ ਬੰਦੀ ਸਿੰਘਾਂ ਦੀ ਰਿਹਾਈ ਲਈ ਤੇ ਭਾਈ ਬਲਵੰਤ ਸਿੰਘ ਰਾਜੋਆਣੀ ਦੀ ਫਾਂਸੀ ਦੀ ਸਭਾ ਜਿਹੜੀ ਉਹਨੂੰ ਕਮਿਊਟ ਕਰਕੇ ਉਹਨੂੰ ਆਪਣੇ ਘਟਾ ਕੇ ਦੇ ਉਮਰ ਕੈਦ ਦੇ ਵਿੱਚ ਬਦਲਨ ਦਾ ਤੇ ਮੈਂ ਬੇਨਤੀ ਕਰਦਾ ਹਾਂ ਇਹਨਾਂ ਸਾਰਿਆਂ ਦਾ ਹੀ ਜਿੰਨੇ ਵੀ ਬੁਲਾ ਰਹੇ ਸੀ ਇੱਕ ਸਗਾਪੇ ਕਿਉਂਕਿ ਗੁਰੂ ਤੇਗ ਬਹਾਦਰ ਪਾਚਾ ਦੀ ਇਹ ਸ਼ਹੀਦੀ ਸ਼ਤਾਬ ਦੀ ਆ ਤੇ ਇਹ ਸੈਂਟਰ ਸਰਕਾਰ ਨੂੰ ਅਸੀਂ ਅਪੀਲ ਕਰਦੇ ਆ ਕਿ ਕੋਈ ਆਸਾਨ ਨਹੀਂ ਆਪਣੇ ਪੇ ਗੁਰੂ ਸਾਹਿਬ ਨੇ 사ਤਗੁਰ ਜੀ ਤਾਂ ਦਿਆਲਤਾ ਦੇ ਘਰ ਸੀ ਸੀ 사ਤਗੁਰ ਜੀ ਨੇ ਤਾਂ ਕਿਰਪਾ ਦੇ ਬਖਸ਼ਿਸ਼ ਕੀਤੀ ਆ ਸਾਰੀ ਮਨੁੱਖਤਾ ਦੇ ਉੱਤੇ ਤੇ ਖਾਸ ਕਰਕੇ ਇੱਕ ਅਸਲੀ ਦੇ ਤੌਰ ਤੇ ਫਿਰਕੇ ਤੇ ਤੇ ਸਾਠਗੁਰ ਜੀ ਦਇਆਮਾਨ ਤੇ ਦਇਆ ਦਇਆ ਦੇ ਘਰ ਦੇ ਵਿੱਚ ਆ ਕੇ ਆਪਣਾ ਬਲੀਦਾਨ ਦਿੱਤਾ ਤੇ ਜਿਹੜੇ ਸਾਡੇ ਬੰਦੀ ਸਿੰਘ ਆ ਇਹਨਾਂ ਨੂੰ ਰਿਹਾਂ ਕਰਨਾ ਚਾਹੀਦਾ ਇਹਨਾਂ ਦਾ 2019 ਦਾ ਕੀਤਾ ਜਿਹੜਾ ਵਚਨ ਵੱਧ ਦਾ ਉਹਨੂੰ ਹੁਣ ਸਦੀਵ ਦੇ ਰੂਪ ਦੇ ਵਿੱਚ ਦੁਹਰਾ ਦੇਣਾ ਚਾਹੀਦਾ ਤੇ ਨਾਲ ਸਕੂਲਾਂ ਤੇ ਕਾਲਜਾਂ ਦੇ ਵਿੱਚ ਜਿਹੜੇ ਆ ਉਹ ਵੱਡੇ ਸਵਾਗਤ ਵੀ ਕੀਤੇ ਜਾਣਗੇ ਤੇ ਸੋਸ਼ਲ ਮੀਡੀਆ ਦੇ ਵਿੱਚ ਜਿਹੜੇ ਛੋਟੇ ਛੋਟੇ ਆਪਾਂ ਕਈ ਵਾਰੀ ਕਲਿੱਪਾਂ ਪਾ ਦਿੰਨੇ ਆ ਉਹ ਵੀ ਸਾਰੀਆਂ ਪਾਈਆਂ ਜਾਣ ਗਿਆ ਸੋ ਮੈਂ ਭਾਈ ਮਤੀਦਾਸ ਭਾਈ ਸੱਦੀਦਾਸ ਜੀ ਦੇ ਭਾਈ ਦੇਹਲਾ ਜੀ ਉਹਨਾਂ ਦੇ ਸਬੰਧ ਦੇ ਵਿੱਚ ਵੀ ਕਿਉਂਕਿ ਗੁਰੂ ਸਾਹਿਬ ਦੇ ਅਨਨ ਸਿੱਖ ਦੇਖੋ ਕਿੰਡੀ ਵੱਡੀ ਸ਼ਹਾਦਤ ਸਤਗੁਰੂ ਜੀ ਦੇ ਸਾਹਮਣੇ ਹੋਈ ਮੇਰਾ ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਸੈਦਕ ਨਾ ਜਾਏ ਉਹਨਾਂ ਨੇ ਗੁਰੂ ਸਾਹਿਬ ਦੇ ਸਾਹਮਣੇ ਹੋ ਕੇ ਵੱਡੀਆਂ ਸ਼ਹਾਦਤਾਂ ਦਿੱਤੀਆਂ ਉਹਨਾਂ ਨੂੰ ਵੀ ਸੰਬੰਧਤ ਉਹਨਾਂ ਦੇ ਨਾਲ ਵੀ ਛੋਟੇ ਛੋਟੇ ਜਿਹੜੇ ਆਪਾਂ ਉਹਨਾਂ ਦੇ ਜੀਵਨਾ ਨਾਲ ਸੰਬੰਧਤ ਇਹ ਉਹ ਵੀ ਪੰਜ ਪਾਵਾਂਗੇ ਸਾਰੇ ਸੋਸ਼ਲ ਮੀਡੀਆ ਦੇ ਵਿੱਚ ਸੋ ਮੈਂ ਅੰਤ ਦੇ ਵਿੱਚ ਜਿੰਨੀਆਂ ਵੀ ਸ਼ਖਸੀਤਾਂ ਪਹੁੰਚੀਆਂ ਨਾਂ ਸਾਰਿਆਂ ਦੇ ਨਹੀਂ ਮੈਂ ਲੈ ਸਕਿਆ ਉਹ ਨਾਂ ਸਾਡੇ ਪ੍ਰੈਸ ਮੀਡੀਆ ਦੇ ਵਿੱਚੋਂ ਸਾਰਿਆਂ ਦੇ ਦੇਦੇ ਤੇ ਜਾਣਗੇ ਮੈਂ ਸਾਰਿਆਂ ਦਾ ਰੋਮ ਰੋਮ ਕਰਕੇ ਧੰਨਵਾਦ ਕਰਦਾ ਆਓ ਸਾਰੇ ਇਸ ਗੱਲ ਦਾ ਪ੍ਰਾਨ ਕਰੀਏ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸ਼ਹਾਦਤ ਨਾ ਹੁੰਦੀ ਤੇ ਇਸ ਮੁਲਕ ਦਾ ਕਿਹੜਾ ਕਿਹੜਾ ਰੂਪ ਹੋਣਾ ਸੀ ਇਹ ਕੀਰਤੀਮਾਨ ਸਤਗੁਰ ਜੀ ਨੇ ਉਸ ਵੇਲੇ 1675 ਦੇ ਵਿੱਚ ਸਥਾਪਿਤ ਕੀਤਾ ਸੀ ਤੇ ਆਓ ਅੱਜ ਆਪਾਂ ਸਾਰੇ 350 ਸਾਲਾਂ ਸ਼ਤਾਬਦੀ ਦੇ ਰੂਪ ਦੇ ਵਿੱਚ ਇਕੱਠਾਂ ਇਕੱਤਰ ਹੋ ਕੇ ਗੁਰੂ ਸਾਹਿਬ ਦੀ ਇਹ ਮਹਾਨ ਸ਼ਤਾਬਦੀ ਨੂੰ ਮਨਾਇਏ ਵੀ ਤੇ ਵਸਾਈਏ ਵੀ ਬਸਾਉਣਾ ਕੀ ਆ ਗੁਣ ਬਸਾਉਣੇ ਆ ਔਗਣ ਕੱਢਣੇ ਆ ਤੇ ਗੁਰੂ ਨੂੰ ਸਮਰਪਿਤ ਹੋ ਕੇ ਬੱਦ ਤੋਂ ਬਾਦ ਗੁਰੂ ਦਸਮ ਪਾਤਸ਼ਾਹ ਦਾ ਕਿਉਂਕਿ ਗੁਰਤਗੱਦੀ ਦੇ ਵਿਚਾਰਿਆ ਤੇ ਇੱਥੇ ਇਹ ਵੀ ਆਇਆ ਸੀ ਕਿ ਆਉਂਦੇ ਸਮੇਂ ਦੇ ਵਿੱਚ ਬੱਦ ਤੋਂ ਬਾਦ ਗੁਰੂ ਦਸਮ ਪਾਤਸ਼ਾਹ ਦੀ ਪਵਿੱਤਰ ਗੁਰਬਾਣੀ ਦਾ ਵੀ ਇੱਕ ਸ਼ਬਦ ਘਟੋ ਘਟ ਇੱਕ ਇੱਕ ਜਥਾ ਜ਼ਰੂਰ ਪੜਿਆ ਕਰਿਓ ਦਰਬਾਰ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਸੋ ਉਹ ਗੁਰਤਗੱਦੀ ਵੀ ਸਤਿਗੁਰਜੀ ਦੀ ਆਉਣੀ ਆ ਤੇ ਉਸ ਗੁਰਤਗੱਦੀ ਨੂੰ ਸਮਰਪਤ ਬੱਦ ਤੋਂ ਬਾਦ ਗੁਰੂ ਸਾਹਿਬ ਜੀ ਦਾ ਜਿਹੜਾ ਹੁਕਮ ਸੀ ਉਹ ਵੀ ਆਪਾਂ ਵਜਾਈਏ ਬੱਦ ਤੋਂ ਬਾਦ ਅਮਰਤਧਾਰੀ ਹੋਈਏ ਸੋ ਅੰਤ ਦੇ ਵਿੱਚ ਸਾਰਿਆਂ ਦਾ ਸਮੂਹਜਾ ਤੁਹਾਡੇ ਪ੍ਰੈਸ ਦਾ ਵੀ ਅਚੇਚੇ ਤੌਰ ਤੇ ਧੰਨਵਾਦ ਕਰਦਾ ਤੇ ਨਾਲ ਦੀ ਨਾਲ ਜਿੰਨੇ ਵੀ ਸੱਜਣ ਮਦਮੂਲੀਆਂ ਵਿਚਾਰਾਂ ਦੇ ਕੇ ਗਏ ਆ ਉਹਨਾਂ ਦਾ ਵੀ ਇੱਕ ਆਉਣ ਤੇ ਦੂਜਾ ਉਹਨਾਂ ਦੇ ਬੜਬੂਲੇ ਜਿਹੜੇ ਵਿਚਾਰ ਆ ਉਹਨਾਂ ਦਾ ਵੀ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਅੱਜ ਅਜ ਬਦਾਲ ਸਭਾ ਚ ਬੇਅਦਬੀ ਹੋਈ ਹੈ ਜਦੋਂ ਬੇਅਦਬੀ ਦੀ ਸਪੀਕਰ ਵਿੱਚ ਬਿੱਲਿਆ ਦਾ ਜਾ ਰਿਹਾ ਸਪੀਕਰ ਕੁਲਤਾਰ ਸਿੰਘ ਸਰਵੋ ਵੱਲੋਂ ਗੁਰਬਾਣੀ ਦੀ ਤੁਕ ਅਰਦਾਸ ਦੇ ਰੂਪ ਚ ਪੜ੍ਹੀਆਂ ਗਈਆਂ ਜਦ ਕਿ ਸਾਰੇ ਉਸ ਨੇ ਸ਼ੂਜ਼ ਪਾਏ ਹੋਏ ਸੀ ਤੇ ਕਈ ਨਗੇ ਸਿਰ ਵੀ ਬੈਠੇ ਨੇ ਦੇਖੋ ਬਹੰਤੀ ਹੈ ਆ 사ਤਗੁਰ ਜੀ ਦਾ ਆਦੇਸ਼ ਵੀ ਆ ਵੀ ਜਿਹੜੇ ਸਿੱਖ ਨੇ ਪਵਿੱਤਰ ਗੁਰਬਾਣੀ ਦਾ ਆਚਾਰਨ ਕਰਨਾ ਤੇ ਸਾਵਧਾਨ ਹੋ ਕੇ ਕਰਨਾ ਦੂਸਰੀ ਕਾਰਜ ਸਿਰ ਢੱਕਿਆ ਹੋਵੇ ਤੇ ਪੈਰਾਂ ਦੇ ਵਿੱਚ ਜੋੜਾ ਨਾ ਹੋਵੇ ਚਲੋ ਗੁਰੂ ਸਾਹਿਬ ਕਿਰਪਾ ਕਰਨ ਮੈਂ ਤਾਂ ਅਕਸਰ ਕਹਿੰਦਾ ਹੁੰਦਾ ਇਹਨਾਂ ਨੂੰ ਸਮਤ ਬਖਸ਼ਿਸ਼ ਕਰਨ ਗੁਰਬਾਣੀ ਘੱਟ ਬੋਲਣੀ ਚਾਹੀਦੀ ਜੇ ਪੂਰੀ ਕਾਂਠ ਨਹੀਂ ਗਈ ਤੇ ਜੇ ਅਧੂਰੀ ਆ ਤਾਂ ਫਿਰ ਉਹਦਾ ਹੁੰਦਾ ਵੀ ਜੇ ਆਪਾਂ ਕਾਰ ਵੀ ਗਏ ਤਾਂ ਫਿਰ ਤੁਰੰਤ ਆਪਾਂ ਖਿਵਾ ਗੁਰੂ ਜਾਚਨਾ ਕਰੀਏ 사ਤਗੁਰ ਦੇ ਚਰਨਾਂ ਚ ਅਰਦਾਸ ਕਰੀਏ ਪਈ ਮੇਰੇ ਕੋਲ ਇਹ ਆ ਵਗਿਆ ਹੋ ਗਿਆ ਤੇ ਗੁਰੂ ਸਾਹਿਬ ਉਹਦੀ ਮੈਨੂੰ ਮਾਫੀ ਭੁੱਲ ਦੀ ਦੇਣ ਗੁਰੂ ਸਾਹਿਬ ਕਿਰਪਾ ਕਰਨ ਇਹਨਾਂ ਸਾਰਿਆਂ ਨੂੰ 사ਤਗੁਰ ਜੀ ਸਮਤ ਬਖਸ਼ਿਸ਼ ਕਰਨ ਸਾਡੇ ਪਿੰਡ ਸਾਰੇ ਦੇ ਉੱਤੇ ਬੰਦੀ ਸਿੰਘਾਂ ਦੀ ਭਾਈ ਰਾਜੂਆਣੇ ਦੀ ਵਿਹਾਈ ਦੀ ਗੱਲ ਕੀਤੀ ਗਈ ਸੀ ਉਹ ਉਮਰ ਗਿਆ ਚ ਪਰ ਆਪ ਕੋ ਸ਼ਰੋਣੀ ਕਮੇਟੀ ਉਹਨਾਂ ਨੇ ਇੱਕ ਸੋ ਸਿੱਖਾਂ ਨੂੰ ਸਨਮਾਨਤ ਕਰਨ ਦਾ ਲਾਣ ਕੀਤਾ ਗਿਆ ਸ਼੍ਰੋਮਣੀ ਕਮੇਟੀ ਆਪਣੇ ਐਲਾਨ ਕਿਉਂ ਕੋ ਜੀ ਦੇਖੋ ਅਸੀਂ ਕੋਈ ਐਲਾਨ ਨਹੀਂ ਭੁੱਲੇ ਕਈ ਵਾਰੀ ਲੇਟ ਹੋ ਜਾਂਦਾ ਦੇਖੋ ਮੇਰੀ ਬੇਨਤੀ ਸੁਣੋ ਪਰ ਅਸੀਂ ਭੁੱਲੇ ਨਹੀਂ ਬਿਲਕੁਲ ਕਿਉਂਕਿ ਵੱਡੀ ਸੰਸਦਾ ਆ ਤੇ ਵੱਡੀ ਸੰਸਦਾ ਦੀਆਂ ਔਡੀਆਂ ਜ਼ਿੰਮੇਵਾਰੀਆਂ ਵੀ ਵੱਡੀਆਂ ਆ ਤੇ ਗੁਰੂ ਸਾਹਿਬ ਕਿਰਪਾ ਕਰਨ ਤੁਸੀਂ ਅਮਰਤਪਾਲ ਵਰਗੇ ਯਾਦ ਵੀ ਦਵਾ ਦਿੰਦੇ ਆ ਤੇ ਕੋਈ ਨਹੀਂ ਕਰਾਂਗੇ ਉਹ ਵੀ ਸਾਰਾ ਕਾਰਜ ਕਰਾਂਗੇ 350 ਸਾਡਾ ਸਟਾਰਟੀ ਬਾਰੇ ਸਾਰੀਆਂ ਸਿੱਖ ਜੱਟੀਆਂ ਵੱਲੋਂ ਕਾਨਫਰੰਸ ਦਿੱਤੀ ਜਾ ਰਹੀ ਹੈ ਸ਼੍ਰੋਮਣੀ ਦੀ ਪੰਜਾਬ ਸਰਕਾਰ ਵੱਲੋਂ ਵੀ ਕੋਈ ਕੋਆਪਰੇਸ਼ਨ ਦਾ ਆਇਆ ਸੁਣਿਆ ਜਾਂ ਕੋਈ ਨਾਮ ਨੂੰ ਬੇਸਤ ਸਾਹੀ ਹੋਈ ਅਸੀਂ ਅੱਜ ਸਾਰਿਆਂ ਨੇ ਇੱਥੇ ਬੈਠ ਕੇ ਫੈਸਲਾ ਕੀਤਾ ਭਈ ਸਾਰੀਆਂ ਸਰਕਾਰਾਂ ਨੂੰ ਅਸੀਂ ਟੱਚ ਕਰਾਂਗੇ ਤੇ ਪੰਜਾਬ ਸਰਕਾਰ ਨੂੰ ਮੈਂ ਸਮਝਦਾ ਭਈ ਜੇ ਸੱਚਮੁੱਚ ਇਹ ਇਸ ਗੱਲ ਤੇ ਚਾਹੁੰਦੇ ਆ ਭਈ ਗੁਰਾਂ ਨੂੰ ਸਤ ਗੁਰਾਂ ਨੂੰ ਸਮਰਪਿਤ ਹੋਣਾ ਆ ਤੇ ਇੱਕ ਦਿਨ ਦਾ ਸੈਸ਼ਨ ਇਹ ਵੀ ਗੁਰੂ ਸਾਹਿਬ ਜੀ ਨੂੰ ਸਮਰਪਿਤ ਹੋ ਕੇ ਕਰਨਾ ਦੂਸਰੀ ਇੱਕ ਮੈਂ ਤੁਹਾਡੇ ਵੀ ਸਾਰੇ ਧਿਆਨ ਵਿੱਚ ਲਿਆ ਦਿਆਂ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਲਮੌਰ ਜਥੇਬੰਦੀ ਆ ਸਰਕਾਰਾਂ ਨੇ ਈਵੈਂਟ ਜਿਹੜੇ ਆ ਉਹ ਬਣਾਉਣੇ ਹੁੰਦੇ ਆ ਮਨਾਤਾ ਸੀ ਰਹੇ ਸਾਰੇ ਸ਼ਮੂਲੀਅਤ ਕਰਨ ਆ ਕੇ ਅੱਜ ਦਾ ਪ੍ਰਧਾਨ ਮੰਤਰੀ ਸਾਹਿਬ ਨੂੰ ਰਾਸ਼ਟਰਪਤੀ ਸਾਹਿਬ ਨੂੰ ਚੀਫ ਜਸ ਆਫ ਇੰਡੀਆ ਨੂੰ ਸਪੀਕਰ ਸਾਹਿਬ ਨੂੰ ਉਹਨਾਂ ਸਾਰਿਆਂ ਨੂੰ ਜਾ ਕੇ ਬੇਨਤੀ ਕਰਾਂਗੇ ਇਹਨਾਂ ਨੂੰ ਵੀ ਬੇਨਤੀ ਕਰਾਂਗੇ ਇਹ ਵੀ ਆਉਣ ਉਹਦੇ ਜਾ ਕੇ ਜੇ ਮੂਲਤ ਕਰਨ ਕੋਈ ਗੋਸਾ ਗਿਲਾ ਨਹੀਂ ਸਤਗੁਰਜੀ ਦੀ ਸਦਾਬਦੀ ਮਨਾਉਣੀ ਆਪਾਂ ਪੰਜਾਬ ਸਰਕਾਰ ਆਪਣਾ ਲੱਗ ਸਬਾਗਮ ਕਰਨ ਜਾ ਰਹੀ ਉਹਦੇ ਬਾਰੇ ਕੁਝ ਸਰਕਾਰ ਨੂੰ ਰਾਸਤਾ ਕਹਿ ਦੇਖੋ ਅਸੀਂ ਤਾਂ ਜਾ ਕੇ ਬੇਨਤੀ ਕਰਨੀ ਵੀ ਇਕੱਠੇ ਹੋ ਕੇ ਸ਼ਾਹਮਨੀ ਕਮੇਟੀ ਬਣਾ ਰਹੀ ਆ ਉਹਦੇ ਵਿੱਚ ਆ ਕੇ ਸਾਰੇ ਸ਼ਾਮਲ ਹੋਵੋ ਤੇ ਇਹਨਾਂ ਨੇ ਜੇ ਬੱਕਰੀ ਮੈਂ ਕਿਉਂਕਿ ਹਾਲੇ ਤੱਕ ਮੇਰਾ ਉਦਾਂ ਸੰਧਵਾ ਸਾਹਿਬ ਨੇ ਇੱਕ ਦਿਨ ਮੇਰੀ ਗੱਲ ਆ ਜਿਹੜਾ ਬਿਆਦਵੀ ਦਾ ਐਕਟ ਬਣਨਾ ਸੀ ਇਹਦੇ ਤੇ ਮੁੱਦੇ ਤੇ ਹੋਈ ਸੀ ਗੱਲ ਪਰ ਉਹਨਾਂ ਨੂੰ ਵੀ ਕਹਾਗੇ ਵੀ ਕੋਈ ਵਖਰਾ ਨਾ ਕਰੀਏ ਪੰਜਾਬ ਦੇ ਵਿੱਚ ਇਹਦੇ ਧਾਰਮਿਕ ਸਮਾਗਮ ਚ ਚੌਂਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਹੋ ਰਹਾ ਹੈ ਉਹਦੇ ਵਿੱਚ ਆ ਕੇ ਆਪਣੀ ਸ਼ਮੂਲੀਅਤ ਕਰੋ। ਸਾਡੀ ਸਿੱਖ ਹਣ ਪੰਜਾਬ ਦੇ ਨਾਲ ਨਾਲ ਭਾਰਤ ਦੇ ਆਪਕ ਅਸ਼ਰਾਂ ਚ ਵੀ ਨੇ ਔਰ ਵਿਦੇਸ਼ਾਂ ਚ ਵੀ ਬਹੁਤ ਜਾ ਚੁੱਕੇ ਨੇ ਸਿੱਖ। ਕੀ ਵਿਦੇਸ਼ਾਂ ਚ ਵੀ ਇਸ ਸਮਾਗਮ ਰੱਖਿਆ ਜਾ ਸਕਦਾ ਜੀ ਸਤਿ ਆਪੀ ਨੂੰ ਦੇਖੋ ਵਿਦੇਸ਼ਾਂ ਦੇ ਸਾਰੇ ਸਿੱਖ ਜਿਹੜੇ ਐਮਪੀ ਬਣੇ ਖਾਸ ਕਰਕੇ ਐਮਐਲਏ ਆ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਸਾਰਿਆਂ ਨੂੰ ਲਿਖਤੀ ਰੂਪ ਵਿੱਚ ਵੀ ਕਰਾਂਗੇ ਸਾਡਾ ਐਡਵਾਈਜ਼ਰੀ ਬੋਰਡ ਵਿਦੇਸ਼ਾਂ ਦਾ ਆ ਕੇ ਬਣਿਆ ਆ ਉਹ ਸਾਰੇ ਉਹਨਾਂ ਨੂੰ ਚਿੱਠੀ ਪੱਤਰ ਵੀ ਆਪਾਂ ਲਿਖ ਕੇ ਦੇਾਂਗੇ ਵੀ ਤਾਂ ਕਿ ਉਹਨਾਂ ਨਾਲ ਸੰਪਰਕ ਕਰਕੇ ਉਹ ਇੱਥੇ ਆ ਕੇ ਆਉਣ ਦੂਜੀ ਗੱਲ ਮੈਂ ਗੱਲ ਕਰਨਾਟਕਾ ਚ ਸੀਗਾ ਸੱਚ ਕਰਕੇ ਜਾਣੇ ਉਹਥੇ ਜਿਹੜੇ ਬਾਅਦ ਦੇ ਵਿੱਚ ਮੀਟਿੰਗ ਹੋਈ ਤੇ ਉਹਨਾਂ ਨੇ ਇੰਨਾ ਸਾਡੇ ਨਾਲ ਥੋੜੀ ਜਿਹੀ ਮਾਲ ਗੁੱਸਾ ਦਿਖਾ ਲਿਆ ਵੀ ਜੇ ਨਗਰ ਕੀਰਤਨ ਉਥੋਂ ਚੱਲਣਾ ਸਾਡੀਆਂ ਸਟੇਟਾਂ ਚ ਕਿਉਂ ਨਹੀਂ ਸੋ ਮੇਰਾ ਕਹਿਣ ਤੋਂ ਬਾਅਦ ਬਾਹਰਲਾ ਸਿੱਖ ਪੰਜਾਬੋਂ ਬਾਹਰ ਤੇ ਪੰਜਾਬ ਦੇ ਵਿੱਚ ਸਭ ਤਿਆਰ ਆਇਆ ਇਹ ਗੁਰੂ ਸਾਹਿਬ ਜੀ ਦੀ ਸ਼ਹਾਦਤ ਏ ਏਡੀ ਵੱਡੀ ਆ ਇਹਦਾ ਕੋਟਨ ਕੋਟ ਵੀ ਅਸੀਂ ਜਾਨ ਲੈ ਲਈਏ ਤਾਂ ਵੀ ਇਹਦਾ ਨਿਖਾ ਦੱਸ ਤਾਨੂੰ ਯਾਦ ਆਦਾ ਬੜਾ ਬੜਾ ਚਾਹ ਆ ਲੋਕਾਂ ਚ ਸਾਹਿਬ ਜੀ ਪਾਕਿਸਤਾਨ ਕਿਸੇ ਦਾ ਤਬਦਿਲ ਸੁਣਦੇ ਦੇਖੋ ਸਾਰਿਆਂ ਨੂੰ ਅਸੀਂ ਦਾ ਸਦਾ ਸਾਰਿਆਂ ਨੂੰ ਅਸੀਂ ਤਾਂ ਦੇਵਾਂਗੇ ਜੇ ਕੋ ਆਉਂਦੇ ਆ ਤਾਂ ਸਾਰਿਆਂ ਨੂੰ ਜੀ ਆਇਆਂ ਵੀ ਕਰਾਂਗੇ ਤੇ ਉਹਨਾਂ ਦਾ ਵੈਲਕਮ ਵੀ ਕਰਾਂਗੇ ਧੰਵਾਦ ਵੀ ਕਰਾਂਗੇ ਪ੍ਰਧਾਨ ਜੀ ਤਖਤ ਸਹਿਬਾਨ ਦਰਮਿਆਨ ਜਿਹੜਾ ਵਿਵਾਦ ਚੱਲ ਰਿਹਾ ਸੀਗਾ ਅੱਜ ਖਤਮ ਹੋ ਗਿਆ ਜੀ ਕੀ ਦੇਖੋ ਬਹੁਤ ਚੰਗੀ ਗੱਲ ਆ ਤਖਤ ਸਹਿਬਾਨ ਦਾ ਕੋਈ ਪਹਿਲਾਂ ਪਹਿਲਾਂ ਮੇਰੀ ਬੇਨਤੀ ਸੋਹਣੋ ਤਖਤ ਸਹਿਬਾਨ ਦਾ ਕਦੇ ਟਕਰਾ ਨਹੀਂ ਤਖਤ ਪਵਿੱਤਰ ਆ ਦਸਮ ਪਾਤਸ਼ਾਹ ਦਾ ਤਖਤ ਆ ਤੇ ਇਹ ਛੇਵੀਂ ਪਾਤਸ਼ਾਹ ਦਾ ਤਖਤ ਆ ਪਰ ਤਖਤਾਂ ਦੀ ਇੱਕ ਮਰਿਆਦਾ ਆ ਸਿਰਮੌਰ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਜਿਹੜੀ ਆ ਸਿੱਖ ਪੰਥ ਦੀ ਸਾਡਾ ਜਿਹਨੂੰ ਕੇਂਦਰੀ ਤੌਰ 'ਤੇ ਰੱਖਿਆ ਲੈਨੇ ਆ ਇਹਦਾ ਕਿਉਂਕਿ ਕਈ ਵਾਰੀ ਜੂਰਿਸਡਿਕਸ਼ਨ ਆਪਾਂ ਕਹਿੰਦੇ ਵੀ ਘੇਰਾਬੰਦੀ ਦਾ ਥੋੜਾ ਜਿਹਾ ਫਰਕ ਪੈ ਜਾਂਦਾ ਪਰ ਚੰਗੀ ਗੱਲ ਆ ਅੱਜ ਉਹ ਨਹੀਂ ਕਰ ਲਿਆ ਅਸੀਂ ਤਾਂ ਕਿਉਂਕਿ ਇਹਦੇ ਤੇ ਵਿਸ਼ੇਸ਼ 5 ਤਰੀਕ ਨੂੰ ਆਪਣੇ ਰੱਖਿਆ ਵਿਸ਼ੇਸ਼ ਅਜਰਾਤ ਵੀ ਰੱਖਿਆ ਪਰ ਚਲੋ ਸਿੰਘ ਸਾਹਿਬਾਂ ਨੇ ਆਪ ਹੀ ਬੈਠ ਕੇ ਉਹ ਹੱਲ ਕਰ ਲਿਆ ਉਹਨਾਂ ਨੂੰ ਮੈਂ ਮੁਬਾਰਕਵਾਦ ਦਿੰਦਾ ਬੇਨਤੀ ਦੇਖੋ اجلاس ਦਾ ਹੋਊਗਾ اجلاس ਕਿਸ ਕਾਰਜ ਲਈ ਆ اجلاس ਇਸ ਕਾਰਜ ਲਈ ਆ ਕਿਉਂਕਿ ਕੁਝ ਮੈਂ ਹੁਣ ਹਲੇ ਕਮੈਂਟ ਨਹੀਂ ਕਰਾਂ ਉਹ ਦਿਨ ਹੀ ਕਰੂੰਗਾ ਸਿਧਾਂਤਕ ਗੱਲਾਂ ਜਿਹੜੀਆਂ ਕੁਝ ਉਹਦੇ ਤੇ ਅਸੀਂ ਉਹ ਦਿਨ ਜਰੂਰ ਗੱਲ ਕਰਾਂਗੇ ਪ੍ਰਧਾਨ ਜੀ ਨੂੰ ਧਮਕੀ ਵੀ ਆਈ ਹੈ ਜੇ ਅੱਜ ਕੋਈ ਚਰਚਾ ਚੱਲ ਰਹੀ ਹੈ ਕੋਈ ਲੰਗਰ ਹਾਜ਼ਮ ਰਾਣ ਦੀ ਹੈ ਕੋਈ ਹੋਰ ਇੰਦਾਂ ਦੀ ਕੋਈ ਉਹ ਕੋਈ ਨਹੀਂ ਆਪਾਂ ਬਰਤਾਲ ਕਰ ਰਹੇ ਬਰਤਾਲ ਮੇਲ ਆਈ ਹੈ ਕੀ ਮੇਲ ਗਈ ਪਤਾ ਕੀ ਆਏ ਕੋਈ ਨਹੀਂ ਕੋਈ ਨਹੀਂ